ਅੱਜ ਮੈਂ ਇੱਕ ਠੱਗ ਦਾ ਪਰਦਾ ਫਾਸ਼ ਕਰਨ ਆਈ ਆਂ। ਲੋਕਾਂ ਨਾਲ ਮਾਰਦਾ ਠੱਗੀਆਂ, ਲੋਕਾਂ ਨੂੰ ਲੁੱਟ ਕੇ ਖਾ ਗਿਆ। ਅੱਜ ਉਹਦੇ ਫੋਲ ਦੂੰਗੀ ਪੋਤੜੇ, ਕਰ ਦੂੰ ਖਲਾਰੇ ਪਾ ਦੂੰ। ਪੂਰੀ ਵੀਡੀਓ ਦੇਖਿਓ, ਇਹੋ ਜਿਹੇ ਠੱਗ ਮੇਰੇ ਤੋਂ ਬਚ ਕੇ ਰਹੋ।
ਉਹ ਕੀ ਹੋ ਗਿਆ? ਕੀ ਹੋ
ਠੱਗਾ, ਬਾਹਰ ਨਿਕਲ ਵੇ, ਲੋਕਾਂ ਨੂੰ ਠੱਗਦਾ ਫਿਰਦਾ ਤੂੰ।
ਕੀ ਹੋ ਗਿਆ ਭੂਆ? ਕੀ ਹੋਇਆ? ਕੀ ਹੋ ਗਿਆ? ਕਾਰਨ ਕੀ ਹੋਇਆ ਇਹ? ਕੀ ਭੂਆ, ਤੂੰ ਕੀ ਗੱਲ ਕੀ ਹੈ ਇਹ?
ਵੇ ਗੱਲ ਤੇਰੇ ਬਾਰੇ ਮੈਨੂੰ ਪਤਾ ਲੱਗਿਆ। ਤੂੰ ਲੋਕਾਂ ਨਾਲ ਠੱਗੀਆਂ ਮਾਰਦਾ।
ਹਾਂ, ਭੂਆ। ਅੱਛਾ, ਕੀ ਕੀ ਠੱਗੀਆਂ ਮਾਰਦਾ ਭੂਆ ਮੈਂ?
ਹਾਂ, ਵੀ ਲੋਕਾਂ ਨੂੰ ਲੁੱਟ ਕੇ ਖਾ ਗਿਆ, ਪੁਰਾਣਾ ਸਮਾਨ ਵੇਚਦਾ, ਐਂ ਕਰਦਾ, ਹਾਂ, ਨਕਲੀ ਸਮਾਨ ਵੇਚਦਾ, ਵੀ ਕਿਤੋਂ ਹੋਰ ਲਿਆ ਕੇ ਵੇਚ ਦਿੰਨਾ।
ਅੱਛਾ, ਅਰੇ ਨਕਲੀ ਸਮਾਨ ਵੇਚਦਾ ਮੈਂ। ਅੱਛਾ, ਤੈਨੂੰ ਕਿਹਨੇ ਕਹਿਤਾ?
ਵੇ ਮੈਨੂੰ ਖਬਰ ਪਹੁੰਚੀ ਐ ਇੱਥੋਂ, ਤੇਰੇ ਪਿੰਡ ਦੇ ਵਿੱਚੋਂ ਦੱਸਿਆ ਮੈਨੂੰ।
ਅੱਛਾ, ਵੀ ਕੀ ਮੈਂ ਹੋ ਬਾਹਰੋਂ ਲਿਆ ਲਿਆ ਸਮਾਨ ਵੇਚੀ ਜਾਂਦਾ ਹੈ?
ਹਾਂ ਹਾਂ
ਅੱਛਾ, ਆਜੋ ਵੀ ਦੋਸਤੋ, ਆਜੋ ਦਿਖਾਉਨੇ, ਆਜੋ ਆਜੋ ਫਿਰ।
ਹਾਂ, ਆ ਜਾਓ ਆ ਜਾਓ, ਸਾਰੀ ਵੀਡੀਓ ਦੇਖਿਓ ਇਹਦਾ।
ਆਹ ਦੇਖੋ, ਆ ਦੇਖ ਭੂਆ, ਇਹਨੂੰ ਕਹਿੰਦੇ ਨੇ ਸਰਫ।
ਹੈ ਸਰਫ?
ਆਹ ਸਰਫ ਹੈ, ਸਰਫ ਆ ਤਾਜ਼ਾ ਬਣਿਆ ਹੋਇਆ ਲੱਗਦਾ ਤੈਨੂੰ? ਆ ਦੇਖਾ ਗਿੱਲਾ ਹਨਾ, ਹਲਕਾ ਹਲਕਾ ਗਿੱਲਾ ਵੀ ਪਿਆ ਤਾਜ਼ਾ।
ਹਾਂ, ਤਾਜ਼ਾ ਇਹ।
ਆਹ ਕੀ ਹੈ? ਇਹ ਕੀ ਹੈ?
ਇਹ ਸਟਿੱਕਰ ਨੇ, ਪੁੜਾ।
ਇਹ ਪੁੜਾ ਹੈ, ਸਰਫ ਦਾ ਪੁੜਾ ਕਹਿੰਦੇ ਨੇ।
ਹਾਂ ਹਾਂ, ਥੈਲੀ।
ਦੇ ਦੇ ਥੈਲੀ, ਇਹਦੇ ਵਿੱਚ ਪਾ ਕੇ ਸਰਫ ਅਸੀਂ ਐ ਵੇਚਦੇ ਆ ਆਪ ਤਿਆਰ ਕਰਕੇ। ਇੱਧਰ ਆ ਜਾ, ਇੱਧਰ ਆ ਜਾ, ਇੱਧਰ ਆ ਜਾ, ਬੈਠ ਨਾ ਹੁਣ।
ਅੱਛਾ, ਹਾਂ
ਆਹ ਦੇਖ, ਆਹ ਸਮਾਨ ਕੱਚੇ ਮਾਲ ਦੇ ਡਰਮ ਪਏ, ਠੀਕ ਹੈ।
ਹਾਂ,
ਆਹ ਸਮਾਨ ਅਸੀਂ ਤਿਆਰ ਕਰ ਕਰਕੇ ਉਰੇ ਬਣਾਉਨੇ ਆ, ਪੈਕ ਕਰਦੇ ਆ, ਫਿਰ ਵੇਚਦੇ ਆ। ਆ ਜਾ ਅੱਗੇ ਆ ਜਾ।
ਆ ਜਾਓ ਆ ਜਾਓ, ਤੁਸੀਂ ਵੀ ਆ ਜਾਓ, ਆ ਜਾਓ ਆ ਜਾਓ, ਕਿਹੜਾ ਅੰਦਰ ਆ ਜਾਓ, ਆ ਜਾਓ।
ਆਹ ਦੇਖ,
ਫੜ ਲਿਆ, ਫੜ ਲਿਆ ਮੈਂ, ਆ ਜਾਓ ਅੰਦਰ, ਆ ਜਾ ਅੰਦਰ, ਆ ਜਾ ਅੰਦਰ ਅੰਦਰ।
ਆਹ ਦੇਖ, ਆਹ ਦੇਖ, ਸਾਡੇ ਸਟicker ਆ, ਸਾਡਾ ਸਮਾਨ ਅਸੀਂ ਆਪ ਉਰੇ ਤਿਆਰ ਕਰਦੇ ਆ, ਆਪ ਪੈਕ ਕਰਦੇ ਆ। ਆਹ ਦੇਖ ਲੈ, ਇਹ ਆਹ ਦੇਖ, ਆਹ ਦੇਖ, ਆਹ ਉਹੀ ਸਟicker ਆ, ਉਹੀ ਆ ਬਾਹਰ ਪਿਆ ਜਿਹੜਾ।
ਹਾਂ ਹਾਂ
ਆਹ ਦੇਖ, ਆਹ ਦੇਖ, ਉਹੀ ਆ ਨਾ।
ਹਾਂ, ਇਹ ਤਾਂ ਉਹੀ ਹੈ ਜਿਹੜਾ ਬਾਹਰੇ ਪਿਆ ਸੀ।
ਇਹ ਨਾਲ ਆ ਦੇਖ, ਆਹ ਵੀ ਦਿੰਨੇ ਆ ਅਸੀਂ ਇੱਥੇ। ਅਸੀਂ ਸਿਖਾਉਨੇ ਵੀ ਆ, ਅਸੀਂ ਆਪ ਨਹੀਂ ਬਣਾਉਂਦੇ ਇਕੱਲਾ, ਅਸੀਂ ਲੋਕਾਂ ਨੂੰ ਰੁਜ਼ਗਾਰ ਵੀ ਦਿੰਨੇ ਆ। ਅਸੀਂ ਸਿਖਾਉਨੇ ਆ ਉਹਨਾਂ ਨੂੰ, ਆ ਕਿੱਟ ਦਿੰਨੇ ਆ ਨਾਲ ਜਦੋਂ ਸਿਖਾਉਨੇ ਆ।
ਅੱਛਾ, ਮੈਂ ਹੁਣ ਤੇਰੀ ਗੱਲ ਸਮਝ ਗਈ। ਜਿਹੜਾ ਆ ਇੰਨਾ ਸਮਾਨ ਪਿਆ, ਇਹ ਲੋਕਾਂ ਨੂੰ ਤੁਸੀਂ ਬਣਾਉਣਾ ਵੀ ਸਿਖਾਉਂਦੇ ਹੋ।
ਹਾਂ, ਬਣਾਉਣਾ ਵੀ ਸਿਖਾਉਨੇ ਆ। ਆ ਜਾ, ਇੱਕ ਚੀਜ਼ ਤੈਨੂੰ ਹੋਰ ਦਿਖਾਉਣਾ ਮੈਂ।
ਦਿਖਾ।
ਸਾਡੇ ਕੋਲੇ ਆ ਦੇਖ, ਜਿਹੜੇ ਸਾਡੇ ਕੋਲੋਂ ਉਰੇ ਸਿੱਖ ਕੇ ਜਾਂਦੇ ਨੇ, ਉਹਨਾਂ ਨੂੰ ਅਸੀਂ ਇੱਕ ਬੁੱਕ ਦਿੰਨੇ ਆ ਜਿਹਦੇ ਵਿੱਚ ਕਿਹੜਾ ਕਿੰਨੇ ਗ੍ਰਾਮ ਪਾਉਣਾ ਹੈ, ਕੱਚਾ ਮਾਲ ਕਿਵੇਂ ਬਣਾਉਣਾ, ਸਾਰਾ ਪਰਫਾਰਮਾ, ਕੱਲੀ ਕੱਲੀ ਚੀਜ਼ ਲਿਖੀ ਹੋਈ ਆ।
ਹਾਂ ਹਾਂ,
ਪੂਰੇ 10 ਪ੍ਰੋਡਕਟ ਬਣਾਉਨੇ ਆਪਾਂ।
ਅੱਛਾ, ਕਿਹੜੇ ਕਿਹੜੇ ਬਣਾਉਣਾ ਦੱਸ ਤੂੰ।
ਸਰਫ ਕੱਪੜੇ ਧੋਣ ਵਾਲਾ, ਪੋਚੇ ਲਾਉਣ ਵਾਲਾ ਫਰਨੈਲ, ਕੱਪੜੇ ਧੋਣ ਵਾਲਾ ਜਿਹੜਾ ਲਿਕੁਇਡ ਡਿਟਰਜੈਂਟ ਹੁੰਦਾ ਜਿਹਨੂੰ ਈਜੀ ਕਹਿੰਦੇ ਨੇ ਲੋਕ, ਬਾਥਰੂਮ ਕਲੀਨਰ ਟਾਈਲਾਂ ਸਾਫ਼ ਕਰਨ ਵਾਲਾ, ਗਲਾਸ ਕਲੀਨਰ ਸ਼ੀਸ਼ਾ ਸਾਫ਼ ਕਰਨ ਵਾਲਾ,
ਹਾਂ, ਸਰਫ, ਪੋਚੇ ਲਾਉਣਾ ਫਰਨੈਲ, ਹਾਂ ਉਹ। ਅੱਛਾ ਵੇ ਆ ਉਹੀ ਹੈ ਜਿਹਨਾਂ ਟੱਟੀ ਸਾਫ਼ ਕਰਦੇ ਨੇ।
ਹਾਂ, ਟਾਇਲਟ ਕਲੀਨਰ।
ਹਾਂ।
ਆਹ ਹੱਥ ਧੋਣ ਵਾਲਾ।
ਅੱਛਾ।
ਆਹ ਸਰਫ ਧੋਣ ਵਾਲਾ, ਸੌਰੀ, ਫਰਸ਼ ਧੋਣ ਵਾਲਾ, ਉਹ ਭਾਂਡੇ ਧੋਣ ਵਾਲਾ ਲਿਕੁਇਡ।
ਹਾਂ ਹਾਂ।
10 10 ਪ੍ਰੋਡਕਟ ਪੂਰੇ ਤਿਆਰ ਕਰਕੇ ਵੇਚਦੇ ਆ ਅਸੀਂ।
ਅੱਛਾ
ਤਿਆਰ ਕਰਦੇ ਵੀ ਆ, ਵੇਚਦੇ ਵੀ ਆ, ਸਿਖਾਉਨੇ ਵੀ ਆ।
ਬੇ ਇਹ ਸਮਾਨ ਦੀ ਤਾਂ ਅੱਜ ਕੱਲ ਹਰ ਇੱਕ ਨੂੰ ਲੋੜ ਆ।
ਭੂਆ, ਜਦੋਂ ਤੱਕ ਜੀਵਾਂਗੇ ਉਦੋਂ ਤੱਕ, ਜਦੋਂ ਤੂੰ ਮਰ ਗਈ ਤੇਰੇ ਭੋਗ ਤੇ ਵੀ ਸਰਫ ਦੀ ਲੋੜ ਪਊਗੀ, ਭਾਂਡੇ ਧੋਣੇ ਪੈਣਗੇ।
ਹਾਂ, ਭਾਂਡੇ ਧੋਣੇ ਪੈਣਗੇ ਬਿਲਕੁਲ।
ਹਾਂ, ਤੇ ਅਸੀਂ ਆ ਬੁੱਕ ਵੀ ਦਿੰਨੇ ਆ ਤੇ ਨਾਲ ਅਸੀਂ ਸਰਟੀਫਿਕੇਟ ਵੀ ਦਿੰਨੇ ਆ। ਉਰੇ ਅਗਲੇ ਦੀ ਫੋਟੋ ਲਾ ਕੇ ਪੂਰਾ ਭਰ ਕੇ ਨਾਲ ਸਾਡੀ ਮੋਹਰ ਹੁੰਦੀ ਆ, ਅਗਲਾ ਆਪਦੇ ਘਰੇ ਜਾ ਕੇ ਕੰਮ ਚਲਾ ਸਕਦਾ ਹੈ। ਸਾਡੇ ਕੋਲੋਂ ਸਿੱਖ ਕੇ ਗਿਆ ਉਹ ਚੀਜ਼ ਦਾ ਅਸੀਂ ਡਿਪਲੋਮੇ ਦਾ ਸਰਟੀਫਿਕੇਟ ਵੀ ਦਿੰਨੇ ਆ, ਨਾਲ ਬੁੱਕਲੇਟ ਵੀ ਦਿੰਨੇ ਆ।
ਅੱਛਾ
ਸਵੇਰ ਦਾ ਨਾਸ਼ਤਾ, ਦੁਪਹਿਰ ਦਾ ਖਾਣਾ ਵੀ ਫ੍ਰੀ ਦਿੰਨੇ ਆ। ਜੇ ਕੋਈ ਭੈਣ ਭਾਈ ਦੂਰੋਂ ਆਊਗਾ, ਇੱਕ ਦਿਨ ਪਹਿਲਾਂ ਆ ਜੇ, ਰਹਿਣਾ, ਖਾਣਾ ਪੀਣਾ ਉਹ ਸਭ ਕੁਝ ਫ੍ਰੀ ਹੈ।
ਅੱਛਾ ਅੱਛਾ।
ਹਾਂ ਹਾਂ, ਇਹਦਾ ਪੂਰਾ ਪਰਫਾਰਮਾ ਜਿਹੜਾ ਉਹ ਤੁਹਾਨੂੰ ਦੱਸ ਦਿੰਨੇ ਆ।
ਹਾਂ, ਹੁਣ ਸਮਝ ਗਈ ਮੈਂ ਤੇਰੀ ਗੱਲ।
ਇਹ ਆਪਾਂ ਹਰ ਐਤਵਾਰ ਨੂੰ ਸਿਖਾਉਂਦੇ ਆ ਲੋਕਾਂ ਨੂੰ। ਸਵੇਰੇ 10 ਵਜੇ ਟ੍ਰੇਨਿੰਗ ਸ਼ੁਰੂ ਹੁੰਦੀ ਆ ਹਰ ਐਤਵਾਰ ਨੂੰ, ਔਰ ਸ਼ਾਮ ਨੂੰ 3:30 4 ਵਜੇ ਆਪਾਂ ਫ੍ਰੀ ਕਰ ਦਿੰਨੇ ਆ।
ਅੱਛਾ ਠੀਕ ਹੈ, ਇੱਕ ਦਿਨ ਚ ਹੀ ਸਿੱਖ ਜਾਂਦਾ ਬੰਦਾ।
ਇੱਕ ਦਿਨ 'ਚ ਸਾਰਾ ਕੁਝ ਸਿਖਾ ਕੇ ਤਸੱਲੀ ਕਰਾ ਕੇ ਤੋਰ ਦਿੰਨੇ ਆ। ਤੇ ਇਹਦੀ ਫੀਸ ਪੁੱਛ ਲੈ ਕਿੰਨੀ ਕੁ ਹੈ।
ਹਾਂ, ਫੀਸ ਕਿੰਨੀ ਆ ਫਿਰ? ਤਾਂ ਤੂੰ 2-3 ਲੱਖ ਰੁਪਇਆ ਲੈਂਦਾ ਹੋਵੇਗਾ ਸਿਖਾਉਣ ਦਾ, 50,000 ਲੈਂਦਾ ਹੋਵੇਗਾ।
ਨਾ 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 ਭੂਆ, ਨਾ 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 ਨਾ, ਉਹ ਨਹੀਂ ਭੂਆ, ਨਾ, ਬਿਲਕੁਲ ਵੀ ਨਹੀਂ।
ਹਾਂ, 25,000, 10,000, 5,
3100 ਭੂਆ, 3100।
ਬਸ।
3100 ਦੇ ਵਿੱਚ ਸਾਰਾ ਕੁਝ ਹੀ ਹੈ।
ਓਹੋ, 31,000 ਦੇ ਵਿੱਚ ਆਉਂਦਾ ਕੀ ਆ ਸਾਡੇ ਵਾਲੇ ਤਾਂ?
31,000 ਨਹੀਂ, 3100।
3100 ਦੇ ਵਿੱਚ ਤੁਸੀਂ ਇੰਨਾ ਕੰਮ ਸਿੱਖ ਸਕਦੇ ਹੋ, ਇੰਨਾ ਬਣਾਉਣਾ। ਆਹ ਦੇਖ ਲਓ ਕਿੰਨਾ ਸਮਾਨ ਆ, ਟੱਟੀ ਵਾਲਾ ਆ, ਪੋਚੇ ਵਾਲਾ ਆ, ਦੂਜਾ ਜੋਖਣ ਦਾ ਸਰਫ, ਕੱਪੜੇ ਧੋਣ ਵਾਲਾ ਆ, ਹੱਥ ਧੋਣ ਵਾਲਾ, ਫਰਸ਼ ਧੋਣ ਵਾਲਾ। ਇੰਨਾ ਸਮਾਨ ਤੁਸੀਂ ਬਣਾਉਣਾ ਸਿੱਖ ਸਕਦੇ ਹੋ। ਜਦੋਂ ਫਿਰ ਬੰਦਾ ਸਿੱਖ ਗਿਆ, ਉਹ ਤੇਰੇ ਵਾਂਗੂ ਫੈਕਟਰੀ ਲਾ ਸਕਦਾ।
ਮੇਰੇ ਵਾਂਗੂ ਫੈਕਟਰੀ ਲਾ ਸਕਦਾ। ਹੁਣ ਤੂੰ ਪੁੱਛੇ ਵੀ ਉਹ ਕਿੰਨੇ ਕ ਪੈਸਿਆਂ ਨਾਲ ਕੰਮ ਚਲਾ ਸਕਦਾ?
ਹਾਂ, ਕਿੰਨੇ ਪੈਸਿਆਂ 'ਚ?
ਚਾਹੇ 5000 ਨਾਲ ਕੰਮ ਚਲਾ ਲੇ।
ਅੱਛਾ
ਹਾਂ, ਕੋਈ ਆਧੁਨਿਕ ਮਸ਼ੀਨ ਦੀ ਲੋੜ ਨਹੀਂ, ਹੱਥਾਂ ਨਾਲ ਕੰਮ ਚਲਾਉਨੇ ਆ। ਸਿਰਫ ਆਹ ਇੱਕ ਕੰਡਾ ਲੈਣਾ ਪੈਣਾ ਜਿਹਦੇ ਨਾਲ ਤੋਲ ਤੋਲ ਕੇ ਸਮਾਨ ਪਾਉਣਾ ਬਸ।
ਅੱਛਾ, ਇਹ ਤਾਂ ਸਸਤਾ ਹੀ ਹੈ ਫਿਰ।
ਹੋਰ ਇਹ ਸਸਤਾ ਹੀ ਆ, ਹੋਰ ਕਿਸੇ ਚੀਜ਼ ਦੀ ਲੋੜ ਨਹੀਂ, ਕੋਈ ਆਧੁਨਿਕ ਮਸ਼ੀਨ ਦੀ ਲੋੜ ਨਹੀਂ। ਸਾਰਾ ਅਸੀਂ ਹੱਥਾਂ ਦੇ ਨਾਲ ਤਿਆਰ ਕਰਦੇ ਆ 10 ਦੇ 10 ਪ੍ਰੋਡਕਟ।
ਅੱਛਾ
ਹਾਂ, ਕੋਈ ਆਧੁਨਿਕ ਮਸ਼ੀਨ ਦੀ ਲੋੜ ਨਹੀਂ, ਹੱਥਾਂ ਨਾਲ ਬਣਾਓ, ਢੱਕਣ ਲਾਓ ਤੇ ਵੇਚੋ।
ਅੱਛਾ, ਵੇਚੋ। ਵਾਹ ਜੀ ਵਾਹ।
ਮੇਰਾ ਪਾਣੀ ਤੋਂ ਪੈਸਾ ਹੈ, ਪਾਣੀ ਪਾਈ ਚੱਲੋ, ਪੈਸਾ ਕਮਾਈ ਚੱਲੋ, ਪਾਣੀ ਪਾਈ ਚੱਲੋ, ਪੈਸਾ ਕਮਾਈ ਚੱਲੋ।
ਅੱਛਾ, ਜਾਣੀ ਕਿ ਪਾਣੀ ਦਾ ਹੀ ਪੈਸਾ।
ਪਾਣੀ ਦਾ ਹੀ ਪੈਸਾ ਹੈ ਬਸ।
ਹਾਂ, ਫਿਰ ਆਹ ਜਿਹੜਾ ਸਰਫ ਆ?
ਇਹ ਸਰਫ, ਇਹ ਚ ਕੀ ਹੈ? ਮਿੱਟੀ ਦਾ ਸਰਫ ਬਣਦਾ ਇਹ, ਮਿੱਟੀ ਨਾਲ ਸਰਫ ਬਣਦਾ ਹੈ।
ਅੱਛਾ, ਮਿੱਟੀ ਦਾ।
ਥੋੜੇ ਜਿਹੇ ਕੈਮੀਕਲ ਪਾਉਣੇ ਪੈਂਦੇ ਨੇ ਬਸ।
ਅੱਛਾ ਅੱਛਾ।
ਹਾਂ, ਅਰੇ ਇਹ ਵੱਡੀਆਂ ਵੱਡੀਆਂ ਕੰਪਨੀਆਂ ਜਿਹੜੀਆਂ ਆਪਾਂ ਨੂੰ 110 ਰੁਪਏ ਕਿਲੋ, 120 ਰੁਪਏ ਕਿਲੋ ਵੇਚਦੀਆਂ ਨੇ, ਕੁੱਲ 40-45 ਰੁਪਈਆਂ ਚ ਕਿਲੋ ਤਿਆਰ ਹੋ ਜਾਂਦਾ ਉਹ।
ਹਾਂ ਹਾਂ। ਅੱਛਾ ਇੰਨਾ ਓਲਾ।
ਹਾਂ, ਇੰਨਾ ਉੱਲ ਹੈ, ਤੂੰ ਹਿਸਾਬ ਲਾ ਲਾ, ਹੁਣ ਦੁੱਗਣੇ ਨਾਲੋਂ ਵੀ ਵੱਧ ਹੋ ਗਿਆ।
ਠੀਕ ਹੈ।
ਆ ਜਿਹੜਾ ਆਹ ਲੋਕ ਵੇਚਦੇ ਨੇ, ਆਹ ਇਹ 70-80 ਰੁਪਈਆਂ ਦਾ ਵੇਚਦੇ ਨੇ, ਇਹ ਆਪਾਂ ਨੂੰ 22-23 ਰੁਪਈਆਂ ਚ ਤਿਆਰ ਹੋ ਜਾਂਦਾ ਹੈ।
ਹਾਂ ਹਾਂ ਹਾਂ, ਟੱਟੀ ਵਾਲਾ। ਅੱਛਾ, 22-23 ਰੁਪਏ ਚ।
ਹਾਂ,
ਹਾਂ, ਇਹ ਤਾਂ ਭਾਈ ਬਹੁਤ ਵਧੀਆ। ਜਿਹੜੇ ਮੁੰਡਿਆਂ ਕੋਲੇ ਕੰਮ ਨਹੀਂ ਹੈਗਾ, ਕੁੜੀਆਂ ਕੋਲੇ ਕੰਮ ਨਹੀਂ, ਤੇ ਉਹ ਵੀ ਕੰਮ ਖੋਲ ਸਕਦੇ ਨੇ।
ਉਹ ਵੀ ਕੰਮ ਖੋਲ ਸਕਦੇ ਨੇ। ਬਿਲਕੁਲ ਬਿਲਕੁਲ।
ਹਾਂ, ਤੇ ਤੇਰਾ ਨੰਬਰ ਕਿੰਨਾ? ਨੰਬਰ ਦੱਸ ਦੇ ਛੇਤੀ ਛੇਤੀ।
ਹਾਂ, ਨੰਬਰ ਆਪਣਾ 97801 10408, ਕਾਲ ਕਰ ਲਿਓ। ਸੀਟ ਬੁੱਕ ਕਰਾਉਣੀ ਪੈਂਦੀ ਆ ਪਹਿਲਾਂ, 500 ਰੁਪਿਆ ਪੇ ਕਰ ਦਿਓ ਸਾਨੂੰ।
ਅੱਛਾ, ਸੀਟ ਬੁੱਕ ਕਰਨੀ ਪੈਂਦੀ ਆ।
ਹਾਂ, ਸੀਟ ਬੁੱਕ ਕਰਨੀ ਪੈਂਦੀ ਹੈ ਕਿਉਂਕਿ ਅਸੀਂ ਖਾਣ ਪੀਣ ਦਾ ਪ੍ਰਬੰਧ ਵੀ, ਅਗਲੇ ਦਾ ਬੈਠਣ ਦਾ ਪ੍ਰਬੰਧ ਵੀ ਕਰਨਾ ਹੁੰਦਾ ਨਾ।
ਹੂੰ,
500 ਰੁਪਿਆ ਸਾਨੂੰ ਪਾ ਕੇ ਆਪਣੀ ਸੀਟ ਬੁੱਕ ਕਰਵਾ ਲੇ। ਪਿੰਡ ਤਲਵਾੜਾ, ਠੀਕ ਹੈ, ਹਰਿਆਣੇ ਪੰਜਾਬ ਦੇ ਬਾਰਡਰ ਤੇ ਆ, ਨਾਲ ਆਪਣਾ ਸ਼ਹਿਰ ਜਾਖਲ ਲੱਗਦਾ, ਸਿਟੀ ਜਾਖਲ ਲੱਗਦੀ ਹੈ।
ਨੇੜੇ ਜਾਖਲ।
ਇੱਥੇ ਟ੍ਰੇਨ ਵੀ ਆਉਂਦੀ ਹੈ, ਲੁਧਿਆਣੇ ਤੋਂ ਆਉਂਦੀ ਹੈ, ਅੰਮ੍ਰਿਤਸਰ ਲੁਧਿਆਣਾ, ਆਪਣਾ ਸੰਗਰੂਰ ਸੁਨਾਮ ਜਾਖਲ। ਇਧਰੋਂ ਬਠਿੰਡਾ ਸਾਈਡ ਤੋਂ ਆਊਗਾ, ਬਠਿੰਡਾ ਮਾਨਸਾ, ਸਿੱਧੂ ਵਾਲਾ ਮਾਨਸਾ, ਮੂਸੇ ਵਾਲੇ ਵਾਲਾ ਮਾਨਸਾ, ਬੁਢਲਾਡਾ ਜਾਖਲ।
ਹੂੰ,
ਉਧਰੋਂ ਨਰਵਾਣਾ ਸਾਈਡ ਤੋਂ ਨਰਵਾਣਾ, ਟੋਹਾਣਾ ਤੇ ਆਪਣਾ ਜਾਖਲ। ਜੇ ਪਟਿਆਲੇ ਤੋਂ ਆਉਣਾ, ਪਟਿਆਲਾ, ਸਮਾਣਾ, ਪਾਤੜਾਂ, ਜਾਖਲ, ਇਸ ਤਰ੍ਹਾਂ ਰੂਟ ਲੱਗਦੇ ਨੇ ਇਹਨੂੰ।
ਅੱਛਾ,
ਹਾਂ, ਤੇ ਜਾਖਲ ਨਾਲ ਹੀ 2 ਕਿਲੋਮੀਟਰ ਆਪਣਾ ਪਿੰਡ ਆ ਤਲਵਾੜਾ। ਤਲਵਾੜੇ ਦੇ ਵਿੱਚ ਆਪਾਂ ਫੈਕਟਰੀ ਲਾਈ ਹੋਈ ਹੈ। ਆਪਾਂ ਨੂੰ ਬੰਦਾ ਕੰਟੈਕਟ ਕਰੇ, ਇਹ ਆਪਾਂ ਉਹਨਾਂ ਨੂੰ ਜਦੋਂ ਅਗਲੇ ਨੇ ਸੀਟ ਬੁੱਕ ਕਰਾ ਲਈ, ਆਪਾਂ ਉਹਨੂੰ ਲੋਕੇਸ਼ਨ ਭੇਜ ਦਿੰਨੇ ਆ, ਅਗਲਾ ਆਰਾਮ ਨਾਲ ਇੱਥੇ ਪਹੁੰਚ ਜਾਂਦਾ।
ਵਾਹ ਜੀ ਵਾਹ।
ਹਾਂ,
ਹਾਂ, ਜੇ ਕਿਸੇ ਕੋਲੇ ਸਾਧਨ ਨਾ ਹੋਵੇ ਤੁਸੀਂ ਲੈ ਵੀ ਆਉਂਦੇ ਹੋ?
ਅਸੀਂ ਲੈ ਵੀ ਆਉਨੇ ਆ, ਅਸੀਂ ਛੱਡ ਵੀ ਆਉਨੇ ਆ।
ਲੈ ਲੈ, ਇਹ ਤਾਂ ਬਹੁਤ, ਮੈਂ ਤਾਂ ਕਹਿੰਦੀ ਆ ਉਹ ਗੱਲ ਹੋ ਗਈ, ਕੀ ਕਹਿੰਦੇ ਹੁੰਦੇ ਨੇ ਵੀ ਲੁੱਟ ਲਓ ਮੇਲਾ, ਜੀ ਤੋਂ ਲੁੱਟਿਆ ਜਾਂਦਾ, ਲੁੱਟ ਲਓ ਮੇਲਾ, ਸੁਨਹਿਰੀ ਮੌਕਾ ਮਿਲ ਗਿਆ ਤੁਹਾਨੂੰ। ਹੁਣ ਛੇਤੀ ਛੇਤੀ ਨੰਬਰ ਵੀ ਨੋਟ ਕਰ ਲਿਆ, ਛੇਤੀ ਕੰਟੈਕਟ ਕਰੋ, ਸੀਟ ਬੁੱਕ ਕਰੋ, ਸਿੱਖੋ ਇਹ ਕੰਮ, ਆਪਦਾ ਕੰਮ ਆਪ ਖੋਲੋ। ਜਿਹੜੇ ਬੇਰੁਜ਼ਗਾਰ ਨੇ ਉਹਨਾਂ ਨੂੰ ਮਿਲ ਜੂ ਰੁਜ਼ਗਾਰ, ਇਹ ਤਾਂ ਬਹੁਤ ਪੁੰਨ ਦਾ ਕੰਮ ਹੈ।
ਮੈਂ ਤਾਂ ਐਂ ਕਹਿਣਾ ਭੂਆ, ਵੱਡੇ ਨੌਕਰ ਬਣਨ ਨਾਲੋਂ ਮਾਲਕ ਬਣ ਜਾਓ, ਚਾਹੇ ਛੋਟੇ ਬਣ ਜਾਓ।
ਹਾਂ, ਬਿਲਕੁਲ ਸਹੀ ਗੱਲ ਹੈ।
ਹੁਣ ਜਿਹੜੇ ਮੁੰਡੇ ਬਾਹਰਲੇ ਦੇਸ਼ਾਂ 'ਚ ਭੱਜੀ ਜਾਂਦੇ ਨੇ 20-20 ਲੱਖ ਰੁਪਇਆ ਲਾ ਕੇ, ਮੈਂ ਕਹਿੰਦਾ 50,000 ਰੁਪਇਆ ਲਾ ਕੇ ਆਪਦਾ ਬਿਜ਼ਨਸ ਸਟਾਰਟ ਕਰੋ, ਆਪਦੇ ਘਰੇ ਬੈਠੇ ਕਮਾਓ।
ਹਾਂ, ਬਿਲਕੁਲ ਬਿਲਕੁਲ।
ਨਾਲੇ ਇਹਨੂੰ ਵੇਚਣ ਜਾਣ ਦੀ ਲੋੜ ਨਹੀਂ, ਲੋਕ ਆਪਦੇ ਘਰੋਂ ਤੁਹਾਡੇ ਘਰੋਂ ਲੈ ਕੇ ਜਾਣਗੇ ਆਪ। ਲੋੜ ਦਾ ਸਮਾਨ ਹੈ।
ਹਾਂ, ਇਹ ਤਾਂ ਸਹੀ ਗੱਲ ਹੈ, ਇਹ ਤਾਂ ਹਰ ਇੱਕ ਨੂੰ ਲੋੜ ਆ। ਦੇਖੋ, ਜੇ ਕੋਈ ਕੱਪੜੇ ਧੋਣ ਦੀ ਹਰ ਇੱਕ ਨੂੰ ਲੋੜ ਆ, ਜਾਂ ਕਹਿੰਦਾ ਚਿੱਟਾ ਜਾਂ ਫਰਨੈਲ ਜੀ, ਇਹਦੀ ਵੀ ਲੋੜ ਆ, ਸਾਰੇ ਚੀਜ਼ਾਂ ਦੀ ਲੋੜ ਹੀ ਲੋੜ ਆ। ਹੈਂ, ਆ ਤੇਰੇ ਕੋਲੇ ਤਾਂ 4-5 ਮੁੰਡੇ ਕੰਮ ਕਰਦੇ ਨੇ, ਬਾਕੀ ਕਿੱਧਰ ਨੂੰ ਗਏ?
ਇਹ ਮੁੰਡੇ ਕੰਮ ਕਰਦੇ ਨੇ ਜੀ ਸਾਰੇ, ਇਹ ਅੱਜ ਹੁਣ ਖਾਣਾ ਖਾਣ ਗਏ ਹੋਏ ਨੇ ਜੀ। ਦੁਪਹਿਰ ਦਾ ਟਾਈਮ ਹੋ ਰਿਹਾ, 1 ਵਜੇ ਇਸ ਟਾਈਮ।
ਹਾਂ,
ਇਹ ਰੈਸਟ ਤੇ ਨੇ, ਰੋਟੀ ਖਾਣ ਗਏ ਨੇ, 2 ਵਜੇ ਆਉਣਗੇ ਹੁਣ ਮੁੰਡੇ।
ਠੀਕ ਆ। ਹੋਰ ਕੁਝ ਕਹਿਣਾ ਚਾਹੁੰਦਾ?
ਨਾ ਬਸ ਬਸ, ਤੁਸੀਂ ਹੁਣ ਤੁਸੀਂ ਕਹੋ ਵੀ ਆ ਜਾਓ ਤੇ ਆਪਦਾ ਲੁੱਟ ਲਓ ਮੇਲਾ। ਇਹ ਸੀਮਤ ਟਾਈਮ ਲਈ ਆ, ਕੁਝ ਟਾਈਮ ਲਈ ਖੁੱਲਿਆ ਇਹ ਟ੍ਰੇਨਿੰਗ, ਉਦੋਂ ਬਾਅਦ ਬੰਦ ਹੋ ਜਾਣੀ ਆ, ਫਿਰ ਕਹਿੰਦੇ ਨਾ ਮੈਂ ਨਹੀਂ ਸਿੱਖਿਆ, ਮੈਂ ਰਹਿ ਗਿਆ, ਮੈਂ ਰਹਿ ਗਿਆ।
ਹਾਂ, ਦੇਖੋ ਭਾਈ, ਗੱਲ ਤੁਸੀਂ ਸਾਰੀ ਦੇਖ ਲਈ, ਮੈਨੂੰ ਸੀ ਗਲਤ ਫਹਿਮੀ, ਮੇਰੀ ਹੋ ਗਈ ਗਲਤ ਫਹਿਮੀ ਦੂਰ, ਤੁਹਾਡੀ ਵੀ ਹੋ ਗਈ ਦੂਰ। ਤੇ ਛੇਤੀ ਛੇਤੀ ਨੰਬਰ ਤੇ ਕਰਕੇ ਕੰਟੈਕਟ, ਛੇਤੀ ਕੰਮ ਸਿੱਖੋ। ਮੈਂ ਤਾਂ ਚੱਲੀ ਆ ਹੁਣ ਬਹਿੰਦੀ ਬਹਿੰਦੀ, ਕਿਉਂਕਿ ਕਿਤੇ ਮੈਨੂੰ ਹੋਰ ਹੀ ਨਾ ਰਗੜ ਦੇਣਾ।
ਨਾ ਭੂਆ, ਤੈਨੂੰ ਸਰਫ ਦੇ ਕੇ ਭੇਜਾਂਗੇ, ਖੜ ਜਾ।
ਅੱਛਾ,
ਹਾਂ, ਲੈ ਬਈ, ਭੂਆ ਨੂੰ ਦਿੰਨੇ ਆ ਸਰਫ, ਨਾਲੇ ਹੋਰ ਸਾਰਾ ਪ੍ਰੋਡਕਟ ਦੇ ਕੇ ਆਪਾਂ ਭੂਆ ਨੂੰ ਵਿਦਾ ਕਰਦੇ ਆ। ਤੇ ਤੁਸੀਂ ਆਪਦਾ ਚੱਕੋ ਫਟਾਫਟ ਫੋਨ ਤੇ ਸਾਨੂੰ ਲਾਓ ਕਾਲ, 500 ਰੁਪਿਆ ਪਾ ਕੇ ਕਰਾਓ ਆਪਣੀ ਸੀਟ ਬੁੱਕ ਤੇ ਪਹੁੰਚ ਜਾਓ ਪਿੰਡ ਤਲਵਾੜੇ।
ਤਲਵਾੜੇ।